ਅੱਜ ਅਸੀਂ ਇੱਕ ਬਹੁਤ ਦਿਲਚਸਪ ਅਤੇ ਸੋਚਣ ਵਾਲੇ ਵਿਸ਼ੇ ਉੱਤੇ ਗੱਲ ਕਰਨ ਜਾ ਰਹੇ ਹਾਂ, ਜਿਸ ਦਾ ਸਿੱਧਾ ਸਿੱਧਾ ਸਬੰਧ ਪੰਜਾਬੀ ਭਾਈਚਾਰੇ ਨਾਲ ਹੈ। ਅੱਜ ਸਾਰੀ ਦੁਨੀਆ ਦੇ ਵਿੱਚ H one B visa ਤੇ ਲੱਗੀਆਂ ਪਾਬੰਦੀਆਂ ਦੀ ਗੱਲ ਹੋ ਰਹੀ ਹੈ ਅਤੇ ਭਾਰਤੀਆਂ ਤੇ ਪੈਣ ਵਾਲੇ ਅਸਰ ਦੇ ਬਾਰੇ ਵੀ ਗੱਲ ਹੋ ਰਹੀ ਹੈ। ਹਰ ਕੋਈ ਪੁੱਛ ਰਿਹਾ ਹੈ ਕਿ ਭਾਰਤੀ tech experts ਜਾਂ ਫਿਰ ਵਿਦਿਆਰਥੀ ਹੁਣ ਕੀ ਕਰਨਗੇ। ਜੇਕਰ H one B visa ਦਾ ਭਾਰਤੀਆਂ ਦੇ ਨਾਲ ਸੰਬੰਧ ਜੋੜਿਆ ਜਾਂਦਾ ਹੈ ਤਾਂ ਦਿਮਾਗ ਵਿੱਚ ਸਿਰਫ ਤੇ ਸਿਰਫ South Indian tech experts ਅਤੇ ਵਿਦਿਆਰਥੀਆਂ ਦਾ ਖਿਆਲ ਆਉਂਦਾ ਹੈ। ਐਦਾਂ ਕਿਉਂ? ਕਿਉਂ ਹਮੇਸ਼ਾ ਸਾਇੰਸ, tech, engineering ਦੀ ਗੱਲ ਹੋਵੇ ਤਾਂ ਸਿਰਫ ਸਾਊਥ ਭਾਰਤ ਤੋਂ ਆਉਣ ਵਾਲੇ ਭਾਰਤੀ ਹੀ ਹਮੇਸ਼ਾ H one B ਵੀਜ਼ਿਆਂ ਨੂੰ ਹਾਸਲ ਕਰਦੇ ਨੇ? ਤਾਂ ਪੰਜਾਬੀ ਟੈਕ ਮਾਹਰ ਕਿੱਥੇ ਨੇ? ਕੀ H one B visa ਤੇ ਪਾਬੰਦੀਆਂ ਦਾ ਪੰਜਾਬੀਆਂ ਨਾਲ ਕੋਈ ਲੈਣਾ ਦੇਣਾ ਨਹੀਂ? ਅੱਜ ਅਸੀਂ ਇਸ ਵਿਸ਼ੇ ਦੇ ਉੱਤੇ ਗੱਲ ਕਰਾਂਗੇ ਕਿ ਆਖਿਰ ਪੰਜਾਬੀਆਂ ਦਾ ਟੈਕ I T ਖੇਤਰ ਦੇ ਨਾਲ ਵਾਹ ਵਾਸਤਾ ਕਿਉਂ ਨਹੀਂ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਜਦੋਂ ਤੁਸੀਂ Google, Microsoft, Amazon ਅਤੇ Apple ਵਰਗੀ ਕੰਪਨੀਆਂ ਦੀ ਟੌਪ ਲੀਡਰਸ਼ਿਪ ਨੂੰ ਦੇਖਦੇ ਹੋ ਤਾਂ ਤੁਹਾਨੂੰ ਭਾਰਤੀ ਨਾਮ ਚੇਤੇ ਆਉਂਦੇ ਨੇ, ਜਿਵੇਂ ਕਿ Sundar Pichai, Satya Nadella, ਸ਼ਾਂਤਨੂ ਨਾਰਾਇਣ, Arvind Krishna. ਪਰ ਪੰਜਾਬੀ ਚਿਹਰੇ ਬਹੁਤ ਘੱਟ ਦਿਖਾਈ ਦਿੰਦੇ ਹਨ ਜਾਂ ਫਿਰ ਕਹਿ ਲਵੋ ਕਿ ਦਿਖਾਈ ਹੀ ਨਹੀਂ ਦਿੰਦੇ। ਕੀ ਇਹ ਸਿਰਫ ਇਤਫਾਕ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਵੱਡੇ ਕਾਰਨ ਨੇ? ਆਖਿਰ ਕੀ ਕਾਰਨ ਨੇ ਕਿ ਟੈਕ ਸੈਕਟਰਸ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਬਹੁਤ ਘੱਟ ਹੈ? ਹੁਣ ਇਸ ਦੇ ਕਾਰਨ ਦੇ ਬਾਰੇ ਗੱਲ ਕਰਦੇ ਹਾਂ। ਜਿਵੇਂ ਸਭ ਤੋਂ ਪਹਿਲਾ ਕਾਰਨ ਹੈ ਕਿ ਪੜ੍ਹਾਈ ਦੇ ਰੁਝਾਨ। ਪੰਜਾਬ ਦੇ ਵਿੱਚ ਅਜੇ ਵੀ students ਦਾ ਜ਼ਿਆਦਾ ਫੋਕਸ ਆਇਲਸ ਕਰਕੇ ਕੈਨੇਡਾ ਦਾ ਸਟੱਡੀ ਵੀਜ਼ਾ ਲੈਣ ਤੱਕ ਹੁੰਦਾ ਹੈ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਹਿਊਮੈਨਿਟੀਜ਼, ਆਰਟਸ ਤੇ ਨਾਨ ਟੈਕਨੀਕਲ ਕੋਰਸ ਲੈ ਲੈਂਦੇ ਨੇ। engineering ਜਾਂ ਫਿਰ ਕੰਪਿਊਟਰ ਸਾਇੰਸ ਦੇ ਵੱਲ ਰੁਝਾਨ ਦੱਖਣੀ ਭਾਰਤ ਦੇ ਨਾਲੋਂ ਕਾਫੀ ਘੱਟ ਹੈ। ਪੰਜਾਬੀ ਵਿਦਿਆਰਥੀਆਂ ਵਿੱਚ ਵਿਦੇਸ਼ ਜਾਣ ਦੀ ਚਾਹਤ ਨੇ ਉਹਨਾਂ ਦੇ ਅੰਦਰ ਹੋਰ ਖੇਤਰਾਂ ਵਿੱਚ ਕੰਮ ਕਰਨ ਦੀ ਰੁਚੀ ਘਟਾ ਦਿੱਤੀ ਹੈ ਅਤੇ ਕਾਬਲੀਅਤ ਤੇ ਵੀ ਅਸਰ ਪਾਇਆ। ਦੂਸਰਾ ਕਾਰਨ ਹੈ ਗੈਰ ਟੈਕਨੀਕਲ ਰੂਟ ਚੁਣਨਾ। ਜੋ ਪੰਜਾਬੀ ਅਮਰੀਕਾ ਜਾਂਦੇ ਨੇ ਜਾਂ ਫਿਰ ਕੈਨੇਡਾ ਜਾਂਦੇ ਨੇ, ਉਹ ਅਕਸਰ ਬਿਜ਼ਨਸ, ਰੈਸਟੋਰੈਂਟ ਇੰਡਸਟਰੀ, ਟਰੱਕਿੰਗ ਜਾਂ ਫਿਰ ਰੀਅਲ ਇਸਟੇਟ ਦੇ ਵੱਲ ਚਲੇ ਜਾਂਦੇ ਨੇ। ਇਹਨਾਂ ਫੀਲਡਸ ਦੇ ਵਿੱਚ ਕਾਮਯਾਬੀ ਜਲਦੀ ਮਿਲ ਜਾਂਦੀ ਹੈ, ਪਰ ਟੈਕ ਸੈਕਟਰ ਦੇ ਵਿੱਚ ਜਾਣ ਦੇ ਲਈ ਯੂਨੀਵਰਸਿਟੀ ਵਿੱਚ ਐਡਮਿਸ਼ਨ, ਉਸ ਤੋਂ ਬਾਅਦ ਡਿਗਰੀ, ਫਿਰ ਸਕਿੱਲ ਅਤੇ ਲੰਮੀ ਮਿਹਨਤ ਲੱਗਦੀ ਹੈ। ਪੰਜਾਬੀਆਂ ਦੇ ਵਿੱਚ ਜਲਦੀ ਪੈਸਾ ਕਮਾਉਣ ਦੀ ਹੋੜ ਵੀ ਜ਼ਿਆਦਾ ਹੁੰਦੀ ਹੈ। ਤੀਜਾ ਕਾਰਨ ਹੈ Silicon Valley ਐਕਸਪੋਜ਼ਰ ਦੀ ਕਮੀ। ਦੱਖਣੀ ਭਾਰਤ ਦੇ ਵਿਦਿਆਰਥੀ ਬਚਪਨ ਤੋਂ ਹੀ ਕੋਡਿੰਗ, ਮੈਥਸ, engineering ਦੇ ਵਿੱਚ ਕਾਫੀ ਮਜ਼ਬੂਤ ਹੁੰਦੇ ਨੇ। ਇਸ ਦੇ ਲਈ ਉਹਨਾਂ ਦੀ ਵੱਡੀ ਗਿਣਤੀ ਯੂ ਐਸ ਦੇ ਟੌਪ ਯੂਨੀਵਰਸਿਟੀਜ਼ ਦੇ ਵਿੱਚ ਪਹੁੰਚਦੀ ਹੈ। ਪੰਜਾਬ ਦੇ ਵਿੱਚ ਇਹ ਅਵੇਅਰਨੈਸ ਤੇ ਐਕਸਪੋਜ਼ਰ ਬਹੁਤ ਘੱਟ ਹੈ। ਚੌਥਾ ਕਾਰਨ ਰਿਸਕ ਟੇਕਿੰਗ ਤੇ ਪੇਸ਼ੈਂਸ। ਪੰਜਾਬੀ ਨੌਜਵਾਨ ਜਲਦੀ ਨਤੀਜੇ ਚਾਹੁੰਦੇ ਨੇ। ਜਿਵੇਂ ਪੰਜਾਬੀ ਵਿਦਿਆਰਥੀ ਜਲਦੀ ਤੋਂ ਜਲਦੀ ਆਇਲਸ ਕਰਕੇ ਵਿਦੇਸ਼ ਜਾਣਾ ਚਾਹੁੰਦੇ ਨੇ, ਫਿਰ ਪੀਆਰ ਹਾਸਲ ਕਰਨਾ ਚਾਹੁੰਦੇ ਨੇ ਤੇ ਫਿਰ ਸੈਟਲ ਹੋਣ ਦੇ ਬਾਰੇ ਸੋਚਦੇ ਨੇ। ਪਰ ਟੈਕ ਸੈਕਟਰ ਦੇ ਵਿੱਚ ਐਂਟਰੀ ਦੇ ਲਈ ਛੇ ਤੋਂ ਅੱਠ ਸਾਲ ਦੀ ਮਿਹਨਤ ਲੱਗਦੀ ਹੈ। ਬੈਚਲਰਸ ਡਿਗਰੀ, ਮਾਸਟਰਸ ਡਿਗਰੀ, ਫਿਰ ਇੰਟਰਨਸ਼ਿਪ ਤੇ ਫਿਰ H one B ਵੀਜ਼ੇ ਦੀ ਪ੍ਰਕਿਰਿਆ।
ਇਸ ਪੇਸ਼ੈਂਸ ਦੀ ਕਮੀ ਵੀ ਇੱਕ ਕਾਰਨ ਹੈ। ਅਮਰੀਕਾ ਦੇ H one B ਵੀਜ਼ਿਆਂ ਦੀ ਕੁੱਲ ਫੀਸਦ ਕੋਟੇ ਦੇ ਵਿੱਚੋਂ ਇਕਹੱਤਰ ਫੀਸਦ ਭਾਰਤੀ ਨੌਜਵਾਨ ਲੈ ਜਾਂਦੇ ਨੇ, ਪਰ ਇਸ ਇਕਹੱਤਰ ਫੀਸਦ ਦੇ ਵਿੱਚੋਂ ਕਿੰਨੇ ਨੌਜਵਾਨ ਪੰਜਾਬ ਤੋਂ ਨੇ, ਇਸ ਦੇ ਬਾਰੇ ਕੋਈ ਵੀ ਸਾਡੇ ਕੋਲ ਅਧਿਕਾਰਿਕ ਅੰਕੜੇ ਨਹੀਂ ਹਨ। ਪਰ ਹਮੇਸ਼ਾ ਦੇਖਿਆ ਗਿਆ ਹੈ ਕਿ ਅਮਰੀਕਾ ਦੇ ਵਿੱਚ ਟੈਕ ਡਿਗਰੀ ਕਰਨ ਵਾਲੇ ਜ਼ਿਆਦਾਤਰ ਭਾਰਤੀ ਵਿਦਿਆਰਥੀ ਜੋ ਹੁੰਦੇ ਨੇ, ਉਹ ਸਾਊਥ ਇੰਡੀਆ ਤੋਂ ਆਉਂਦੇ ਨੇ। ਤੇ ਹੁਣ ਗੱਲ ਕਰਦੇ ਹਾਂ H one B visa ਤੇ ਲੱਗੀਆਂ ਪਾਬੰਦੀਆਂ ਦਾ ਪੰਜਾਬੀਆਂ ਉੱਤੇ ਕੀ ਅਸਰ ਹੈ। ਤਾਂ ਇਹ ਉਹ ਵਰਕ ਵੀਜ਼ਾ ਹੈ ਜਿਸ ਦੇ ਨਾਲ ਭਾਰਤੀ ਇੰਜੀਨੀਅਰ ਇੰਜੀਨੀਅਰ ਅਮਰੀਕਾ ਦੇ ਵਿੱਚ ਕੰਮ ਕਰਦੇ ਨੇ। Punjabi students H one B visa ਪ੍ਰਕਿਰਿਆ ਦੇ ਵਿੱਚ ਘੱਟ ਆਉਂਦੇ ਨੇ, ਕਿਉਂਕਿ ਬਹੁਤ ਘੱਟ Punjabi student science, tech, engineering ਤੇ ਮੈਥਸ ਫੀਲਡ ਦੇ ਵਿੱਚ ਪੜ੍ਹਾਈ ਕਰਦੇ ਨੇ, ਜੋ H one B visa ਦੀ ਬਹੁਤ ਮੁੱਖ ਤੇ ਮੇਨ ਰਿਕੁਆਇਰਮੈਂਟ ਹੁੰਦੀ ਹੈ। ਦੂਜਾ, ਜ਼ਿਆਦਾਤਰ ਨੌਜਵਾਨ ਯੂ ਐਸ ਏ ਤੋਂ ਵੱਧ ਕੈਨੇਡਾ ਨੂੰ ਚੁਣਦੇ ਨੇ, ਕਿਉਂਕਿ ਉੱਥੇ ਪੀ ਆਰ ਮਿਲਣਾ ਆਸਾਨ ਹੈ। ਯੂ ਐਸ ਏ ਦੇ ਵਿੱਚ H one B visa ਇੱਕ ਲੋਟਰੀ ਸਿਸਟਮ ਤੇ ਆਧਾਰਿਤ ਹੈ, ਜੋ ਕਾਫੀ ਰਿਸਕੀ ਹੈ। ਇਸ ਦੇ ਲਈ ਕਈ ਪੰਜਾਬੀ ਸਟੂਡੈਂਟ ਇਸ ਨੂੰ ਇੱਕ ਚੈਲੰਜ ਮੰਨ ਕੇ ਅਵੋਇਡ ਕਰ ਦਿੰਦੇ ਨੇ। ਤੀਜਾ, H one B ਵੀਜ਼ੇ ਤੋਂ ਗ੍ਰੀਨ ਕਾਰਡ ਮਿਲਣ ਤੱਕ ਅੱਠ ਤੋਂ ਦਸ ਸਾਲ ਦਾ ਸਮਾਂ ਲੱਗ ਜਾਂਦਾ ਹੈ। ਇਹ ਪ੍ਰਕਿਰਿਆ ਲੰਬੀ ਹੋਣ ਦੇ ਕਾਰਨ ਪੰਜਾਬੀ ਨੌਜਵਾਨ ਅਕਸਰ ਇਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ। ਹੁਣ ਇਹਨਾਂ ਰੁਝਾਨਾਂ ਦੇ ਪੰਜਾਬੀਆਂ ਤੇ ਆਉਣ ਵਾਲੇ ਸਮੇਂ ਲਈ ਕੀ ਪ੍ਰਭਾਵ ਪੈਣਗੇ? ਜਿਵੇਂ ਇੱਕ ਰੋਲ ਮਾਡਲ ਦੀ ਕਮੀ। ਕਿਸੇ ਟੈਕ ਕੰਪਨੀ ਦਾ ਮੁਖੀ ਪੰਜਾਬੀ ਨਹੀਂ ਹੈ ਤਾਂ ਅਗਲੀ ਪੀੜ੍ਹੀ ਨੂੰ ਉਹ ਇਨਸਪੀਰੇਸ਼ਨ ਨਹੀਂ ਮਿਲ ਸਕਦੀ। ਟੈਕ ਸੈਕਟਰ ਦੀ ਸਾਲਾਨਾ ਤਨਖਾਹ ਡੇਢ ਲੱਖ ਡਾਲਰ ਤੋਂ ਜ਼ਿਆਦਾ ਹੁੰਦੀ ਹੈ। ਜੇ ਪੰਜਾਬੀ ਇਸ ਸੈਕਟਰ ਤੋਂ ਬਾਹਰ ਰਹਿੰਦੇ ਨੇ ਤਾਂ ਇਕਨੋਮਿਕਲੀ ਵੀ ਉਹ ਪਿੱਛੇ ਰਹਿ ਸਕਦੇ ਨੇ। ਕਲਚਰਲ ਰਿਪਰੈਜ਼ੈਂਟੇਸ਼ਨ ਘੱਟ ਹੈ। ਜੇ ਪੰਜਾਬੀ ਲੋਕ ਟੌਪ ਟੈਕ ਕੰਪਨੀਆਂ ਦੇ ਵਿੱਚ ਘੱਟ ਹੋਣਗੇ ਤਾਂ ਸਾਡੀ ਭਾਸ਼ਾ, ਸਾਡਾ ਕਲਚਰ ਤੇ ਸਾਡੀਆਂ ਚੁਣੌਤੀਆਂ ਉੱਥੇ ਰਿਪਰੈਜ਼ੈਂਟ ਨਹੀਂ ਹੋਣਗੀਆਂ। ਹੁਣ ਗੱਲ ਕਰਦੇ ਹਾਂ ਇਸ ਮਸਲੇ ਦੇ ਕੁਝ ਹੱਲ ਬਾਰੇ। ਪਹਿਲਾਂ, STEM education ਤੇ ਫੋਕਸ। ਸਕੂਲਾਂ ਤੇ ਕਾਲਜਾਂ ਦੇ ਵਿੱਚ ਵਿਦਿਆਰਥੀਆਂ ਨੂੰ coding, A I, data science ਵਰਗੇ ਵਿਸ਼ੇ ਪੜ੍ਹਾਏ ਜਾਣ। ਵਿਦਿਆਰਥੀਆਂ ਨੂੰ ਆਧੁਨਿਕ ਟੈਕਨੋਲੋਜੀ ਦੇ ਰੂਬਰੂ ਕਰਵਾਇਆ ਜਾਵੇ। ਮੈਂਟੋਰਸ਼ਿਪ ਪ੍ਰੋਗਰਾਮ ਹੋਵੇ। ਜੋ ਪੰਜਾਬੀ ਪਹਿਲਾਂ ਤੋਂ ਟੈਕ ਸੈਕਟਰ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਕੋਲ ਚੰਗੀ ਮੁਹਾਰਤ ਹੈ, ਤਾਂ ਆਉਣ ਵਾਲੇ ਨੌਜਵਾਨਾਂ ਨੂੰ ਗਾਈਡ ਕਰ ਸਕਦੇ ਨੇ। ਨੌਜਵਾਨਾਂ ਨੂੰ ਟੈਕ ਸੈਕਟਰ ਦੇ ਵਿੱਚ ਜਾਣ ਦਾ ਰਸਤਾ ਪੰਜਾਬੀ ਦਿਖਾ ਸਕਦੇ ਨੇ। ਪੰਜਾਬੀਆਂ ਨੂੰ ਸਿਰਫ ਆਪਣੀ ਸੋਚ ਕਿਸੇ ਮੁਲਕ ਦੀ ਪੀਆਰ ਲੈਣ ਤੱਕ ਨਹੀਂ ਰੱਖਣੀ ਚਾਹੀਦੀ, ਬਲਕਿ ਲੰਮੇ ਸਮੇਂ ਦਾ ਕਰੀਅਰ ਬਣਾਉਣ ਦੀ ਪਲੈਨਿੰਗ ਇੱਥੇ ਬਹੁਤ ਜ਼ਰੂਰੀ ਹੈ। ਸਕਾਲਰਸ਼ਿਪ ਤੇ ਅਵੇਅਰਨੈਸ ਪ੍ਰੋਗਰਾਮ ਚਲਾਉਣੇ ਚਾਹੀਦੇ ਨੇ। ਕਮਿਊਨਿਟੀ ਲੈਵਲ ਤੇ ਅਵੇਅਰਨੈਸ ਸੈਸ਼ਨਸ ਹੋਣ, ਜਿੱਥੇ ਬੱਚਿਆਂ ਨੂੰ ਦੱਸਿਆ ਜਾਵੇ ਕਿ ਟੈਕ ਸੈਕਟਰ ਦੇ ਵਿੱਚ ਕਿੰਨੀਆਂ ਓਪਰਚੁਨਿਟੀਜ਼ ਨੇ, ਕਿਵੇਂ ਪਲੈਨਿੰਗ ਕਰਨੀ ਹੈ, ਕਿਹੜੇ ਵਿਸ਼ੇ ਚੁਣਨੇ ਚਾਹੀਦੇ ਨੇ, ਕਾਲਜ ਜਾਂ ਫਿਰ ਯੂਨੀਵਰਸਿਟੀ ਕਿਵੇਂ ਚੁਣਨੀ ਚਾਹੀਦੀ ਹੈ। ਇਸ ਦੇ ਬਾਰੇ ਬੱਚਿਆਂ ਨੂੰ ਸਕੂਲ ਸਮੇਂ ਤੋਂ ਹੀ ਸਮਝਾਇਆ ਜਾਵੇ।
ਸੋ ਇਹ ਸਾਰਾ ਵਿਸ਼ਾ ਸਾਨੂੰ ਇਹ ਸੋਚਣ ਦੇ ਲਈ ਮਜਬੂਰ ਕਰਦਾ ਹੈ ਕਿ ਸਿਰਫ ਕੈਨੇਡਾ ਪੀਆਰ ਦਾ ਰਸਤਾ ਨਹੀਂ, ਟੈਕ ਸੈਕਟਰ ਦੇ ਵਿੱਚ ਜਾਣਾ ਸਿਰਫ ਪੈਸੇ ਲਈ ਨਹੀਂ, ਇਹ Punjabi community ਦੇ ਇਮੇਜ ਅਤੇ ਫਿਊਚਰ ਲਈ ਵੀ ਬਹੁਤ ਜ਼ਰੂਰੀ ਹੈ। ਜੋ ਅਸੀਂ ਅੱਜ ਤੋਂ ਅਵੇਅਰਨੈਸ, ਐਜੂਕੇਸ਼ਨ ਤੇ ਮੈਂਟੋਰਸ਼ਿਪ ਤੇ ਫੋਕਸ ਕਰੀਏ ਤਾਂ ਅਗਲੇ ਦਸ ਤੋਂ ਪੰਦਰਾਂ ਸਾਲਾਂ ਦੇ ਵਿੱਚ ਅਸੀਂ ਵੀ Silicon Valley ਦੇ ਵਿੱਚ ਪੰਜਾਬੀ CEOs ਤੇ ਲੀਡਰਸ ਦੇਖ ਸਕਦੇ ਹਾਂ। ਜੇਕਰ ਤੁਹਾਡੇ ਮਨ ਦੇ ਵਿੱਚ ਇਸ ਵਿਸ਼ੇ ਨੂੰ ਲੈ ਕੇ ਕੋਈ ਸਵਾਲ ਹੈ ਜਾਂ ਫਿਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਇਸ ਮਸਲੇ ਬਾਰੇ ਕੋਈ ਹੱਲ ਸਾਡੇ ਨਾਲ ਸਾਂਝਾ ਕਰ ਸਕਦੇ ਹੋ।